ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਡੇ punjabi culture ਵਿੱਚ ਬਹੁਤ ਬਹੁਤ ਸਵਾਗਤ ਹੈ। ਹੋਰ ਦੱਸੋ ਜੀ, ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਆਪਦੇ ਘਰਾਂ ਵਿੱਚ ਗਰਮੀ ਤੋਂ ਬਚੇ ਹੋਵੋਗੇ। ਆਪਾਂ ਜੀ ਬਣਾਉਣ ਲੱਗੇ ਹਾਂ ਅੱਜ ਨਾਲੇ, ਜਿਹੜੇ ਆਪਾਂ ਰੈਡੀਮੇਡ ਵੀ ਆਉਂਦੇ ਹੈਗੇ। ਅੱਗੇ ਕੀ ਕਰਦੇ ਸੀਗੇ, ਕਾਨੀਆਂ ਤੇ ਬਣਾਉਂਦੇ ਹੁੰਦੇ ਸੀਗੇ, ਜਿਵੇਂ ਕੋਈ ਪੱਛਮ ਦੇ ਵੀ ਬਣਾ ਲੈਂਦੀਆਂ ਸੀ। ਵਿਆਹ ਵੇਲੇ ਮੇਰੇ ਸਾਰੇ ਪੱਛਮ ਦੇ ਸੀਗੇ। ਅੱਗੇ ਕਹਿੰਦੇ ਹੁੰਦੇ ਦਾਜ ਵਿੱਚ ਨਾਲੇ ਹੋਣ ਜਾਂ ਹੋਣ, ਹੁਣ ਕੋਈ ਨਾਲਿਆਂ ਦੀ ਇੰਨੀ ਵੈਲਿਊ ਨਹੀਂ ਰਹੀ, ਕਿਉਂਕਿ ਹੁਣ ਹਰੇਕ ਅਗਲਾ ਗੁੱਟੀ ਜਿਹੀ ਆਉਂਦੀ ਆ, ਲੈ ਕੇ ਪਾ ਲੈਂਦਾ। ਪਰ ਮੇਰੇ ਬੱਚੇ ਵੱਡੇ ਆਪਰੇਸ਼ਨ ਨਾਲ ਹੋਏ ਸੀਗੇ, ਉਸ ਤੋਂ ਬਾਅਦ ਮੈਨੂੰ ਵਧੀਆ ਨਹੀਂ ਲੱਗੇ ਉਹ ਨਾਲੇ, ਕੋਈ ਵੀ, ਨਾ ਪੱਛਮ ਦਾ ਨਾ ਹੀ ਰੈਡੀਮੇਡ। ਮੈਂ ਤਾਂ ਸ਼ੁਰੂ ਤੋਂ ਦੇਖੋ ਜੀ, ਕੋਈ ਵੀ ਜੋ ਆਪਾਂ ਸੂਟ ਬਣਾਉਣੇ, ਨਾਲ ਦੀ ਨਾਲ ਕੱਪੜਾ ਬਚ ਜਾਂਦਾ, ਕਿਉਂ ਮੈਂ ਆਪ ਹੀ ਬਣਾਉਣੀ ਹੈਗੀ। ਦਰਜੀ ਤੋਂ ਬਣਾਵਾਂਗੇ ਜਾਂ ਕਿਸੇ ਤੋਂ ਬਣਾਵਾਂਗੇ, ਨਹੀਂ ਮੋੜਦੇ ਕੱਪੜਾ ਉਹ, ਚਾਹੇ ਕਿੰਨੀ ਆਪਾਂ ਕਹਿ ਦਈਏ। ਪੂਰਾ ਕਿਸੇ ਦੀ ਕਟਾਈ 'ਚ ਫਰਕ ਹੁੰਦਾ ਗਾ, ਕਿਉਂਕਿ ਉਹ ਸਾਰਾ ਕੱਪੜਾ 5 ਮੀਟਰ ਦਾ 5 ਮੀਟਰ ਪਾ ਦਿੰਦੇ ਆ। ਨਾਲ ਇਸ ਤਰ੍ਹਾਂ ਨਾਲਾ ਸੂਟ ਵਿੱਚ ਬਣਾ ਕੇ ਪਾ ਲੈਣੀ ਹੈਗੀ। ਤੇ ਅੱਜ ਮੇਰੇ ਕੋਲੇ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ, ਤਰੀਕ ਅੱਜ ਮੈਨੂੰ ਲੱਗਦਾ 22 ਹੋ ਗਈ। ਅੱਜ ਛੁੱਟੀਆਂ ਕਰਤੀਆਂ ਕਿਸੇ ਨੂੰ ਤਾਂ 20 ਤਰੀਕ ਤੋਂ ਕੱਲ੍ਹ ਕਰਤੀਆਂ ਸੀ, ਮੈਸੇਜ ਪਾਤੇ ਸੀ, ਪਰ ਆਪਣੇ ਬੱਚੇ ਦਾ ਸਕੂਲ ਅੱਜ ਲੱਗਿਆ ਸੀ, ਅੱਜ ਤੋਂ ਛੁੱਟੀਆਂ ਹੋ ਗਈਆਂ 30 ਜੂਨ ਤੱਕ। ਚਲੋ ਜੀ, ਮੈਂ ਇਸ ਤਰ੍ਹਾਂ ਦੀਆਂ ਲੀਰਾਂ ਕੱਟ ਕੇ ਪਹਿਲਾਂ ਹੀ ਰੱਖ ਲਈਆਂ ਸੀ ਤੇ ਕੁਛ ਤਾਂ ਮੈਂ ਨਾਲੇ ਬਣਾ ਲਏ, ਇਹ ਸਕੂਲ ਗਏ ਹੋਏ ਸੀਗੇ, ਮੈਂ ਬਣਾ ਲਿਆ। ਤੇ ਦੋ ਤਾਂ ਆਪ ਘੱਟ ਕਰਤਾ। ਲਾਕਡਾਊਨ ਹੋਇਆ ਸੀ ਨਾ, ਉਦੋਂ ਸਾਰਿਆਂ ਨੇ ਛਿੱਕਲੀਆਂ ਜਿਹੀਆਂ ਪਾਤੀਆਂ ਸੀ ਮੂੰਹ ਤੇ ਇਸ ਤਰ੍ਹਾਂ। ਮੈਂ ਇਹ ਤਾਂ ਬਣਾਇਆ, ਜਦੋਂ ਸੰਨੀ ਸੁੰਨੀ ਕਰਦੇ ਨਾ, ਰੀਣ ਥੋੜੀ ਜ਼ਿਆਦੇ ਆ ਗਈ, ਪਤਾ ਨਹੀਂ ਕਿਉਂ, ਕੁਛ ਅੱਖਾਂ ਬੰਦ ਨਹੀਂ ਕਰਦੇ। ਮਾਸਕ ਮੈਨੂੰ ਵਧੀਆ ਲੱਗਿਆ, ਮੈਂ ਕਿਹਾ ਸੂਟ ਮੇਰਾ ਪਲਾਜ਼ੋ ਇਹਦੇ ਨਾਲ ਬਣਿਆ ਪਿਆ ਸੀ। ਇੱਕ ਆਪਾਂ ਮਾਸਕ ਬਣਾ ਲਿਆ, ਇੱਕ ਗੁੱਛੀ ਨਾਲਿਆਂ ਦੀ ਬਣਾ ਲਈ। ਹਲੇ ਥੋੜੇ ਜਿਹੇ ਦੋ ਕੁ ਰਹਿੰਦੇ ਹੈਗੇ, ਇਸ ਲਈ ਮੈਂ ਸੰਨੀ ਪਾਉਣ ਵਗ ਗਈ ਸੀ, ਹਲੇ ਪਾਣੀ ਆਇਆ ਨਹੀਂ, ਫਿਰ ਮੱਝਾਂ ਨਵਾਵਾਂਗੇ। ਇਹ ਦੇਖੋ ਜੀ, ਮੇਰੇ ਕੋਲ ਇਹ ਲੀਰਾਂ ਇਸ ਤਰ੍ਹਾਂ ਦੀਆਂ ਲੀਰਾਂ ਗੀਆਂ, ਇਹ ਨਾ ਪੋਣੇ ਬਣਾ ਲੈਂਦੀ ਹੁੰਦੀ ਹਾਂ ਮੈਂ ਇਸ ਤਰ੍ਹਾਂ। ਤੁਸੀਂ ਦੇਖਿਆ ਵੀਡੀਓ 'ਚ, ਮੇਰੇ ਕੋਲੇ ਕੋਈ ਵੀ ਨਹੀਂ ਰੈਡੀਮੇਡ ਮੈਂ ਵਰਤਦੀ। ਇਸ ਤਰ੍ਹਾਂ ਆਪਾਂ ਦੂਰੀ ਸਿਉਣ ਲਾ ਲਾਂਗੇ ਇਸ ਤਰ੍ਹਾਂ, ਉਸ ਤੋਂ ਬਾਅਦ ਸਿੱਧਾ ਹੋ ਜਾਊਗਾ ਇਸ ਤਰ੍ਹਾਂ ਕਰਕੇ ਨਾ। ਫਿਰ ਇਹ ਰੋਟੀ ਬੱਚੇ ਟਿਫਨ ਲੈ ਕੇ ਜਾਂਦੇ, ਉਦੋਂ ਵੀ ਮੈਂ ਪਾ ਲੈਂਦੀ ਹਾਂ, ਘਰੇ ਹੀ ਵਰਤ ਲੈਂਦੀ ਹੈਗੀ। ਚਲੋ ਜੀ, ਆਪਾਂ ਸਭ ਤੋਂ ਪਹਿਲਾਂ ਨਾਲਾ ਬਣਾਉਣਾ ਸਟਾਰਟ ਕਰ ਲਈਏ। ਕੁਛ ਤਾਂ ਬਣਾ ਰੱਖੇ ਹੈਗੇ, ਪਹਿਲਾਂ ਆਪਾਂ ਜੋੜ ਪਾ ਲਈਏ, ਫਿਰ ਵਿੱਚ ਦੀ ਫੇਰ ਲੱਗ ਜੂ। ਕਿਉਂਕਿ ਜੇ ਦੂਜੇ ਲੜਦੇ ਜਿਹੇ ਰਹਿੰਦੇ ਆ, ਪਤਾ ਨਹੀਂ ਕਿਉਂ ਖੁਰਕ ਜੀ, ਮੈਨੂੰ ਤਾਂ ਐਂ ਲੱਗਦਾ ਜਿਵੇਂ ਖੁਰਕ ਹੋਣ ਲੱਗ ਗਈ ਨਾਲਾ ਦੂਜਾ ਰੈਡੀਮੇਡ ਪਾ ਕੇ। ਪੱਛਮ ਦੇ ਮੇਰੇ ਤਾਂ ਉਵੇਂ ਇੱਕ ਪਿਆ ਦਾਜ ਵਾਲੀ ਨਾਲੇ, 25 ਨਾਲੇ ਕਰ ਲਏ ਜਾਂ 21 ਨਾਲੇ ਕਰ ਲਏ, ਐਂ ਕਰਿਆ ਕਰਦੀਆਂ ਸੀ ਅੱਗੇ। ਪੱਖੀਆਂ, ਝੋਲੇ, ਨਾਲੇ। ਦਾਜ ਦੀ ਹੈ ਮੇਰੀ ਮਸ਼ੀਨ ਇਹ। 19 ਸਾਲ ਹੋ ਗਏ, 2005 ਚ ਵਿਆਹ ਹੋਇਆ ਸੀਗਾ, 2005 ਦੇ ਮਹੀਨੇ ਚ ਹੋਇਆ ਸੀਗਾ, 6 ਸੀਗਾ ਦਸੰਬਰ। 19ਵਾਂ ਸਾਲ ਲੱਗ ਰਿਹਾ ਹੈਗਾ ਮਸ਼ੀਨ ਆਈ ਨੂੰ, ਪਰ ਇੱਕ ਦਿਨ ਨਹੀਂ ਆਪਾਂ ਕਦੇ ਵੀ, ਇਹ ਮੈਂ ਬਹੁਤ ਕੁਮਾਰੀ ਹੁੰਦੀ ਨੇ ਵੀ।
ਇਸ ਤਰ੍ਹਾਂ ਜੀ ਆਪਾਂ ਜੋੜ ਲਾ ਕੇ ਇਸ ਤਰ੍ਹਾਂ ਦਾ ਤੁਸੀਂ ਉੱਤੋਂ ਦੀ ਮੋੜ ਦਿਓ, ਕਿਉਂਕਿ ਜੋੜ ਕਈ ਵਾਰ ਕੱਚਾ ਜਿਹਾ ਲੱਗ ਜਾਂਦਾ। 2 ਇੰਚ ਚੌੜਾਈ 'ਚ ਲੀਰ ਕੱਟ ਲਿਆ ਕਰੋ ਕੋਈ ਵੀ। ਊਂ ਤਾਂ ਭੈਣਾਂ ਸਾਰੀਆਂ ਸਮਝਦਾਰ ਆ, ਹਰੇਕ ਹੀ ਮੈਨੂੰ ਲੱਗਦਾ ਪਾਉਂਦੀਆਂ ਹੋਣਗੀਆਂ, ਕੋਈ ਨਹੀਂ ਪਾਉਂਦਾ ਹੁੰਦਾ। ਪਰ ਮੈਂ ਤਾਂ ਸ਼ੁਰੂ ਤੋਂ ਹੀ ਤੁਹਾਨੂੰ ਦੱਸੀ ਵੀ ਇਹੀ ਨਾਲੇ ਆਪਾਂ ਤਾਂ ਹੁਣ ਆਹ ਗੁੱਟੀ ਜਿਹੀ ਬਣਾ ਕੇ ਰੱਖ ਲਈ, ਕਿਉਂਕਿ ਛੁੱਟੀਆਂ ਹੋ ਗਈਆਂ, ਕੋਈ ਨਾ ਕੋਈ ਸੂਟ ਮੇਰੇ ਸਿਲਾਈ ਕਰਨ ਵਾਲੇ ਪਏ ਆ। ਜੇ ਪਿੰਡ ਵਾਗੇ ਤਾਂ ਮੇਰੀ ਸਲਾਹ ਗੀ 4 ਕੁ ਦਿਨ ਲਾਉਣ ਦੀ। ਡੈਡੀ ਇਹਦਾ ਘਰ ਸਾਂਭ ਲੈਣਗੇ, ਦਾਦੀ ਰੋਟੀ ਬਣਾ ਦਿਆ ਕਰੂਗੀ, ਫਿਰ ਆਪਾਂ ਉੱਥੇ ਲੈ ਜਾਵਾਂਗੇ ਉੱਥੇ, ਕਿਉਂਕਿ ਮੈਨੂੰ ਗਰਮੀ 'ਚ ਐਂ ਹੁੰਦਾ ਵੀ ਕੰਮ ਕਰਕੇ ਚੱਕ ਚੱਕ ਪੈ ਜਾਈਏ, ਥੱਕ ਜਾਈਦਾ। ਸਵੇਰੇ 4:15 ਹੁਣ ਉੱਠਣ ਲੱਗ ਗਈ ਸੀ ਮੈਂ, ਕਿਹਾ ਸਕੂਲ ਸੁਨੇਹਾ ਲੱਗਣ ਲੱਗ ਗਿਆ ਸੀਗਾ। ਇਸ ਤਰ੍ਹਾਂ ਦੋ ਤਿੰਨ ਤਹਿਆਂ ਬਣਾ ਲਏ, ਇਸ ਤਰ੍ਹਾਂ ਧਰ ਲਏ। ਬਹੁਤ ਆਰਾਮਦਾਰੀ ਰਹਿੰਦੀ ਹੈ ਇਕੱਠੇ ਨਾਲਿਆਂ ਬਣਾਇਆਂ ਦੀ। ਮੈਂ ਤਾਂ ਕਿੰਨੇ ਕਿੰਨੇ ਐਂ ਬਣਾ ਕੇ ਰੱਖ ਲੈਂਦੀ ਹਾਂ, ਜੇ ਕੋਈ ਭੈਣ ਭਾਈ ਆਉਂਦਾ ਗਾ ਨਾ, ਤਾਂ ਵੀ ਕਿਸੇ ਨੂੰ ਦਿੱਤਾ ਲਿਆ ਜਾਂਦਾ ਗਾ। ਘਰ ਦੇ ਕੱਪੜੇ ਸਿਉਣ 'ਚ ਇਹੀ ਫਾਇਦਾ ਹੁੰਦਾ ਗਾ। ਅੱਗੇ ਤਾਂ ਬਹੁਤ ਜ਼ਿਆਦਾ ਕਾਨੀਆਂ ਵਾਲੇ ਵੀ ਮੈਨੂੰ ਆਉਂਦੇ ਹੈਗੇ ਟਾਸਰ ਦੇ ਨਾਲੇ, ਦੂਜੇ ਪੱਛਮ ਦੇ ਮੰਜੇ ਪੀੜ੍ਹੀਆਂ ਦੇ ਤਣਕੇ ਬਣਾਇਆ ਕਰਦੀਆਂ, ਪਰ ਹੁਣ ਤਾਂ ਕੋਈ ਪਾਉਂਦੇ ਨਹੀਂ ਨਾਲੇ ਪੱਛਮ ਪੁੱਛਮ ਦੇ। ਪਹਿਲਾਂ ਵਾਲੇ ਜ਼ਮਾਨੇ ਗਏ ਦੂਰ। ਨਾਲੇ ਤਾਂ ਕੱਪੜਾ ਕੰਮ ਆ ਜਾਂਦਾ, ਨਾਲੇ ਇਹ ਪੋਲਾ ਹੁੰਦਾ ਨਾਲਾ। ਮੈਨੂੰ ਤਾਂ ਉਹ ਜਿਹੜਾ ਲਾਸਟ ਜਿਹੜੇ ਆਉਂਦੇ ਆ ਨਾ ਰੈਡੀਮੇਡ ਜਿਹਾ, ਇੰਝ ਲੱਗਦਾ ਵੀ ਉਹਦੇ ਨਾਲ ਕਸਾਜ ਹੀ ਨਹੀਂ ਵਧੀਆ। ਨਾਲੇ ਆਪਦਾ ਟਾਈਮ ਪਾਸ ਹੋ ਜਾਂਦਾ ਜਦੋਂ ਆਪਾਂ ਕੋਈ ਨਾ ਤੇ ਘਰੇ ਬੈਠੇ ਕੰਮ ਕਰੀ ਜਾਂਦੇ ਆ। ਜੇ ਸਾਰਾ ਦਿਨ ਕੂਲਰ ਮੂਹਰੇ ਪਈ ਜਾਈਏ, ਊਂ ਸਰੀਰ ਦੁੱਖੀ ਦੁੱਖੀ ਜਿਹਾ ਕਰੀ ਜਾਂਦਾ। ਕੱਪੜਾ ਹੀ ਵਧੀਆ ਹੋਣਾ ਚਾਹੀਦਾ। ਦੇਖੋ ਜੀ, ਆਹ ਮੇਰਾ ਕੱਪੜਾ ਸੀ, 1000 ਰੁਪਏ ਦਾ ਸੂਟ ਆਇਆ ਸੀਗਾ, ਗ੍ਰੇ ਕਲਰ ਦਾ ਹੈਗਾ, ਰਾਮਟੈਕਸ ਦਾ ਹੈਗਾ। ਰਾਮਟੈਕਸ ਵੀ ਕਈ ਤਰ੍ਹਾਂ ਦੀ ਹੁੰਦੀ ਆ। ਮੈਨੂੰ 2 ਸਾਲ ਹੋ ਗਏ ਘਰੇ ਪਾਉਂਦੀ ਨੂੰ, ਬਹੁਤ ਹੀ ਵਧੀਆ ਕੱਪੜਾ ਨਿਕਲਿਆ ਹੈਗਾ, ਬਹੁਤ ਹੀ ਜ਼ਿਆਦਾ।
ਦੋ ਪੈਸੇ ਵੱਧ ਲਾ ਲਓ, ਪਰ ਕੱਪੜਾ ਵਧੀਆ ਹੋਵੇ। ਧਾਗਾ ਤੋੜ ਗਈ। ਚਲੋ ਮੈਂ ਧਾਗਾ ਪਾ ਲਾਂ ਮਸ਼ੀਨ 'ਚ। ਪਾਣੀ ਵੀ ਆ ਗਿਆ, 4 ਵਜੇ ਆ ਜਾਂਦਾ ਹੁੰਦਾ ਪਾਣੀ। ਇਸ ਤਰ੍ਹਾਂ ਦੇ ਆਪਾਂ ਦਾ ਹੋ ਗਿਆ ਐਂਡ। ਆਪਾਂ ਸਾਰੇ ਦੇਖੋ ਇਸ ਤਰ੍ਹਾਂ ਦੇ ਬਣਾ ਲਏ। ਮੈਂ ਤੁਹਾਨੂੰ, ਲਓ ਜੀ, ਆਪਾਂ ਵਾਲੇ ਬਣਾ ਲਏ। ਕੱਲ੍ਹ ਨੂੰ ਜੇ ਲੋਟ ਲੱਗਿਆ ਤਾਂ ਆਪਾਂ ਸੂਟ ਫਿਰ। ਇਹਦਾ ਧਾਗੇ ਜਿਹੇ ਆਈ ਜਾਂਦੇ ਆਪਣਾ, ਕਿਉਂਕਿ ਮੈਂ ਉੱਤੀ ਭਰ ਲੈਂਦੀ ਹਾਂ, ਜੇ ਮਾੜੀ ਮੋਟੀ ਰਹਿੰਦੀ ਹੁੰਦੀ ਹੈ ਵਿੱਚ ਹੀ। ਕੱਲ੍ਹ ਨੂੰ ਬਣਾਵਾਂਗੇ ਆਪਾਂ ਸੂਟ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਕੱਟਣ ਸੂਟ ਦੀ। ਤੇ ਗਰਮੀ 'ਚ ਪਾ ਜਾਂਦਾ ਹੁਣ ਤਾਂ ਗਰਮੀ 'ਚ ਘਸੇ ਜਿਹੇ ਪੈਣਗੇ। ਦੇਖੋ ਜੀ, ਤੁਹਾਨੂੰ ਮੈਂ ਦੱਸਦੀ ਹਾਂ, ਜਦੋਂ ਤੁਹਾਡੇ ਕੋਲ ਇਸ ਤਰ੍ਹਾਂ ਨਾ ਬੱਚਿਆਂ ਦੇ ਆਪਾਂ ਰੋਟੀ ਵਾਲੇ ਟੀਪਣ ਦੀਆਂ ਉਹ ਪਾਉਣੇ ਹੁੰਦੇ ਆ, ਕਈ ਭੈਣਾਂ ਹਨਾ ਵੀ ਆਪਾਂ ਰੈਡੀਮੇਡ ਲਿਆਉਣੇ ਆਗੇ, ਟਿਸ਼ੂ ਪੇਪਰ ਉਹ 'ਚ ਵੀ ਪਾ ਦਿੰਦੇ ਆ, ਪਰ ਮੈਂ ਇਸ ਤਰ੍ਹਾਂ ਬਣਾਉਣੀ ਹੁੰਦੀ ਹਾਂ, ਤੁਹਾਨੂੰ ਦੱਸਦੀ ਹਾਂ। ਇਹਦੇ ਨਾਲ ਨਾ ਰੋਟੀ ਨਾਲ ਤਾਂ ਦੂਹਰਾ ਹੋ ਜਾਂਦਾ ਗਾ, ਨਾ ਰੋਟੀ ਆਪਣੀ ਵਧੀਆ ਰਹਿੰਦੀ ਹੈ, ਵੀ ਗਿੱਲੀ ਨਹੀਂ ਹੁੰਦੀ। ਆਪਣੇ ਕੋਈ ਮੈਂ ਬੱਚਿਆਂ ਦੀਆਂ ਰੁਮਾਲਾਂ ਰੋਟੀ ਵਾਲੀਆਂ ਇਹੋ ਜਿਹੀ ਬਣਾ ਰੱਖੀਆਂ। ਲਓ ਜੀ, ਨਾ ਤਾਂ ਇਹ ਦੂਹਰਾ ਹੋ ਗਿਆ ਇਸ ਤਰ੍ਹਾਂ। ਦੂਹਰੀ ਰੁਮਾਲ ਕਰਨ ਨਾਲੋਂ।
ਵਧੀਆ ਰਹਿੰਦੀਆਂ ਇਹ ਨਾ ਸੂਤੀ ਕੱਪੜੇ ਦੀਆਂ, ਨਾ ਧੋਣ 'ਚ ਵੀ ਵਧੀਆ ਰਹਿੰਦੀਆਂ। ਊਂ ਮਤਲਬ 10 ਰੁਪਈਏ, ਪਤਾ ਨਹੀਂ 20 ਰੁਪਏ ਪੌਣਾ ਦਿੰਦੇ ਆ, ਆਪਾਂ ਤਾਂ ਕਦੇ ਲੈਤਾ ਨਹੀਂ, ਐਵੇਂ ਝੂਠ ਮਾਰੀਏ। ਮੈਂ ਤਾਂ ਇਸ ਤਰ੍ਹਾਂ ਹੀ ਜੋ ਕੋਈ ਮੈਨੂੰ ਲੱਗਦਾ ਕੱਪੜਾ ਪਿਆ ਹੁੰਦਾ ਘਰ ਵਿੱਚ, ਆਪਾਂ ਤਾਂ ਇਸ ਤਰ੍ਹਾਂ ਹੀ ਬਣਾ ਲੈਂਦੇ ਹੁੰਦੇ ਹੈਗੇ। ਪਹਿਲਾਂ ਖੱਦਰ ਦੇ ਜਦੋਂ ਅਸੀਂ ਤਾਣੀਆਂ ਬੁਣਦੀਆਂ ਹੁੰਦੀਆਂ, ਮੰਮੀ ਕਹਿੰਦੀ ਇਹਦੇ ਵਿੱਚ ਪੌਣੇ ਕੱਟ ਲਓ। ਅਸੀਂ ਚਿੱਟੇ ਖੱਦਰ ਦੇ ਹੁੰਦੇ ਸੀਗੇ, ਪਰ ਉਹ ਵੀ ਜ਼ਿਆਦਾ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ ਕੱਪੜਾ ਤੇ ਗਰਮੀ ਦੇ ਵਿੱਚ ਉਹ ਵੀ ਵਧੀਆ ਲੱਗਦੀ, ਇਹ ਵਧੀਆ ਨਾ ਧੋਣ 'ਚ ਆਸਾਨੀ ਹੁੰਦੀ ਹੈਗੀ। ਦੇਖ ਸਕਦੇ ਹੋ ਤੁਸੀਂ ਕਮਾਲ। ਮੈਂ ਤੁਹਾਨੂੰ ਇੱਕ ਤਰੀਕਾ ਤਾਂ ਇਹ ਹੈਗਾ, ਇਹ ਆਪਾਂ ਦੂਰੀ ਲਾਤੀ ਸਿਉਣ ਉੱਤੇ, ਜੇ ਤੁਸੀਂ ਨਹੀਂ ਵੀ ਲਾਉਣੀ, ਉਹ ਆਪਾਂ ਤੁਹਾਨੂੰ ਹੋਰ ਦੱਸ ਦਿੰਦੇ ਆਪਾਂ ਕਿਸ ਤਰ੍ਹਾਂ ਬਣਾਉਣਾ। ਹੁਣ ਛੁੱਟੀਆਂ ਹੋ ਗਈਆਂ ਸਾਰੀਆਂ ਭੈਣਾਂ। ਹੁਣ ਨਾ ਭੈਣਾਂ ਨੂੰ ਨਾ ਇੱਕ ਉਹ ਸਲਾਹ ਦਿੰਦੇ ਆ, ਜਿਹੜੀਆਂ ਪਲੱਸ 2 ਚ ਵੀ ਕੁੜੀਆਂ ਹਨਾ ਜਾਂ 10ਵੀਂ ਚ, ਉਹਨਾਂ ਨੂੰ ਕੱਪੜੇ ਸਿਉਣੇ ਜ਼ਰੂਰ ਚਾਹੀਦੇ ਹੈਗੇ, ਕਿਉਂਕਿ ਜੀ ਸਿਲਾਈ ਬਹੁਤ ਮਹਿੰਗੀ ਆ। ਤੇ ਨਾਲੇ ਆਪਾਂ ਜਦੋਂ ਵੀ ਘਰ ਵਿੱਚ ਕੋਈ ਸੂਟ ਪਿਆ ਹੁੰਦਾ ਗਾ, ਪਹਿਲਾਂ ਤਾਂ ਆਪਾਂ ਫੜਾਉਣ ਦੀ ਘੋਲ ਕਰ ਜਾਂਦੇ ਆ ਹਨਾ, ਵੀ ਫੜਾਈ। ਫਿਰ ਤੁਸੀਂ ਦੇਖੋ ਸਿੰਪਲ ਸੂਟ ਦਾ 200 ਰੁਪਈਆ ਲੈਣ ਲੱਗ ਗਈਆਂ ਹਨਾ। ਜੇ ਆਪਾਂ ਜਿੰਨੀ ਕੋਈ ਪਾਈਪਿੰਗ ਜਿੱਥੇ ਲਵਾਵਾਂਗੇ 50 ਰੁਪਈਏ ਹੈਗੇ, ਗਲੇ ਤੇ ਲਵਾਉਂਗੇ ਜਾਂ ਬਾਹਾਂ ਤੇ ਹਨਾ, ਬਾਜੂ ਤੇ, ਕਿਤੇ ਵੀ ਤੁਸੀਂ ਲਵਾਉਂਗੇ ਉਨੀ ਸਿਲਾਈ ਮਹਿੰਗੀ ਹੋਈ ਜਾਂਦੀ ਹੈਗੀ। ਵੀ 2 ਮਹੀਨੇ ਨਹੀਂ ਨਹੀਂ ਕਰਦੇ ਆਪਾਂ ਨੂੰ ਬੱਚੇ ਨੂੰ ਕੋਈ ਵੀ ਕੱਪੜਾ ਸਿਖਾਉਣਾ ਚਾਹੀਦਾ ਜੀ। ਅੱਗੇ ਆਪਾਂ ਹੋਰ ਜਿਉਂ ਜਿਉਂ ਆਪਾਂ ਅੱਗੇ ਹੋਰ ਸਿਉਈ ਜਾਂਦੇ ਹਾਂ, ਫਿਰ ਆਪੇ ਹੀ ਆਪਣਾ ਹੱਥ ਟਿਕ ਜਾਂਦਾ ਹੈਗਾ। ਮੈਂ ਨਾ ਆਪਦੀ ਭੈਣ ਕੋਲ ਹੀ, ਮੈਥੋਂ ਵੱਡੀ ਮੇਰੀ ਭੈਣ ਆ, ਮੈਂ ਕੱਪੜੇ ਨਹੀਂ ਸਿੱਖਣ ਲੱਗੀ ਸੀ, ਮੈਂ ਉਹ ਵੱਡੀ ਸਿਉਂਦੀ ਹੁੰਦੀ ਸੀ, ਮੈਂ ਕੋਲੇ ਉਹਨੂੰ ਦੇਖੀ ਜਾਂਦੀ ਕੱਟਦੀ। ਤੇ ਆਪਾਂ ਜੀ ਘਰੇ ਉੱਥੇ ਹੀ ਸਿੱਖੇ ਹੋਏ ਆ ਕੱਪੜੇ, ਮੈਂ ਨਹੀਂ ਸਿਲਾਈ 'ਚ ਲੱਗੀ। ਹੁਣ ਆਪਾਂ ਕੈਪਰੀਆਂ, ਸੂਟ ਲਾਉਣ ਵਾਲੇ ਹੋ ਗਏ, ਘਰ ਪਾਉਣ ਵਾਲੇ ਹੋ ਗਏ, ਮੈਂ ਸਾਰੇ ਸਿਉਂ ਲੈਂਦੀ ਹੈਗੀ, ਕਿਉਂਕਿ ਆਪਣਾ ਹੱਥ ਟਿਕ ਜਾਂਦਾ ਗਾ, ਅੱਗੇ ਅੱਗੇ ਆਪੇ ਹੀ ਆਈ ਜਾਂਦੀ ਹੈ। ਦੇਖੋ ਜੀ, ਇੱਕ ਤਾਂ ਆਪਾਂ ਇਹ ਬਣਾ ਲਿਆ। ਬਾਕੀ ਹੁਣ ਤਾਂ ਸਾਰੇ ਮੋਬਾਈਲਾਂ ਨੇ ਸੌਖੇ ਕਰਤੇ, YouTube ਤੇ ਜਿੰਨਾ ਮਰਜ਼ੀ ਕੋਈ ਵੀ ਚੀਜ਼ ਕੱਢ ਕੇ ਤੁਸੀਂ ਦੇਖ ਲਓ, ਉਵੇਂ ਹੀ ਕੱਟ ਲਓ, ਉਹ ਸਾਰੀਆਂ ਭੈਣਾਂ ਸਿਖਾਈ ਜਾਂਦੀਆਂ ਹਨਾ, ਤੇ ਉੱਥੇ ਤੁਸੀਂ ਦੇਖ ਸਕਦੇ ਹੋ।
ਕੰਮ ਦੱਸਦੇ ਹਾਂ, ਇਸ ਤਰ੍ਹਾਂ ਸਿੱਧੀ ਰੱਖ ਲਓ ਤੁਸੀਂ ਇਹਨੂੰ, ਕੇਰਾਂ ਤੁਸੀਂ ਵਿਚਾਲਾ ਕਰਕੇ ਇਸ ਤਰ੍ਹਾਂ, ਜੇ ਤੁਸੀਂ ਨਹੀਂ ਵੀ ਦੂਰੀ ਸਿਉਣ ਲਾਉਣੀ, ਐਂ ਕਰਕੇ ਦੇਖ ਲਓ। ਠੀਕ ਹੈ। ਇਹ ਤਾਂ ਦੂਰੀ ਨਹੀਂ ਲੱਗਦੀ, ਬਸ ਇਸ ਤਰ੍ਹਾਂ ਆਪਾਂ ਵਿੱਚ ਦੇਈ ਜਾਵਾਂਗੇ। ਪਾਣੀ ਆ ਰਿਹਾ ਹੈਗਾ, ਬੱਚਿਆਂ ਨੂੰ ਪਾਣੀ ਪੈ ਜਾਵੇ। ਲਓ ਜੀ, ਇਹ ਸਿੰਪਲ, ਇਹ ਤੇ ਦੂਰੀ ਨਹੀਂ ਆਇਆ, ਇਹ ਬਸ ਆਈਂ ਆਪਾਂ ਦੋਨਾਂ ਪਾਸੇ ਫੜ ਕੇ। ਸਾਡਾ ਮੰਮੀ ਨੇ ਸਾਨੂੰ ਜੀ ਸਾਰੇ ਕੰਮ A to Z, ਆਪਾਂ ਤਾਣੀ, ਦੰਦ, ਦਰੀਆਂ, ਕੀ ਕੱਢਣ, ਸਿਲਾਈ, ਕਢਾਈ, ਅੱਗੇ ਕੇਸਮੈਂਟ ਦੀਆਂ ਚਾਦਰਾਂ ਹੁੰਦੀਆਂ ਸੀ, ਉਹ ਵੀ ਕੱਢਦੇ, ਖੱਦਰ ਦੀਆਂ ਵੀ ਕੱਢਦੇ। ਆਪਣਾ ਦਾਜ ਕੋਈ ਰੈਡੀਮੇਡ ਨਹੀਂ ਗਾ, ਸਾਰਾ ਆਪਾਂ ਘਰੇ ਬਣਾ ਕੇ ਤਿਆਰ ਕੀਤਾ ਹੋਇਆ। ਤੇ ਆਪਾਂ ਨੂੰ ਕੋਈ ਕੰਮ ਆਏਂ ਨਹੀਂ ਗਾ ਵੀ ਅੱਜ ਕੱਲ੍ਹ ਨੂੰ ਆਪਣੇ ਮੂਹਰੇ ਕੋਈ ਅੜ ਜੂਗਾ, ਸਾਰੇ ਕੰਮ ਆਪਾਂ ਜਾਣਦੇ ਹਾਂ। ਚੁੱਲ੍ਹੇ ਦਾ ਹੋਇਆ, ਕੋਈ ਕੱਢਣ ਦਾ ਜਾਂ ਕੱਤਣ ਦਾ। ਤੇ ਕੰਮ ਸਿੱਖਣਾ ਕੁੜੀ ਨੂੰ ਹਰੇਕ ਨੂੰ ਜ਼ਰੂਰੀ ਹੈਗਾ, ਕਿਉਂਕਿ ਕੋਈ ਕਰਿਆ ਜਾਵੇ ਨਾ ਕਰੇ, ਕਈ ਮਜਬੂਰੀ 'ਚ ਆਪਾਂ ਨੂੰ ਕਰਨਾ ਪੈ ਜਾਂਦਾ ਹੈਗਾ। ਸਿੱਖੇ ਦਾ ਕੋਈ ਡਰ ਨਹੀਂ ਹੁੰਦਾ ਹੈਗਾ। ਜਦੋਂ ਵੀ ਛੁੱਟੀਆਂ ਹੁੰਦੀਆਂ ਕੋਈ ਵੀ ਤੁਹਾਡੇ ਕੋਲੇ, ਤਾਂ ਕੰਮ ਜੇ ਤੁਹਾਡੇ ਕੋਲ ਨਹੀਂ ਪੜ੍ਹਾਈ ਦਾ, ਤੁਸੀਂ ਜ਼ਰੂਰ ਆਪਦਾ ਘਰ ਦਾ ਕੰਮ ਸਿੱਖ ਸਕਦੇ ਹੋ। ਅੱਗੇ ਤਾਂ ਛੋਟੀ ਛੋਟੀਆਂ ਇੰਨਾ ਸਹੇਲੀਆਂ ਜਾਂ ਛੁੱਟੀਆਂ ਹੁੰਦੀਆਂ, ਉਹਦੀ ਚਾਦਰਾਂ ਲਿਆਉਂਦੀ, ਕੋਈ ਕੁਛ ਕਰਦੀ, ਪੱਖੀਆਂ ਇਕੱਠੀਆਂ ਹੋ ਕੇ ਕਰੀ ਜਾਂਦੀਆਂ। ਰੀਸ ਵੀ ਆਉਂਦੀ ਸੀ, ਹੁਣ ਰੀਸ ਕੁੜੀਆਂ ਘੱਟ ਕਰਦੀਆਂ ਥੋੜ੍ਹੀ ਜਿਹੀ ਕੰਮ ਦੀ। ਚਲੋ ਜੀ, ਵੀਡੀਓ ਦਾ ਆਪਾਂ ਐਂਡ ਇੱਥੇ ਹੀ ਕਰਦੇ ਆਂਗੇ। ਜੇ ਵੀਡੀਓ ਵਧੀਆ ਲੱਗੀ ਤਾਂ like, share ਜ਼ਰੂਰ ਕਰਨਾ ਵੱਧ ਤੋਂ ਵੱਧ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕੱਲ੍ਹ ਨੂੰ ਮਿਲਾਂਗੇ ਨਵੇਂ ਵਲੌਗ ਨਾਲ ਫੇਰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।